ਮੈਂ ਹੋ ਗਈ ਤਿਆਰ, ਚਲੋ ਚੱਲਦੇ ਹਾਂ ਹੁਣ ਆਪਾਂ ਪਾਰਟੀ ਤੇ।
ਸ਼ੈਲੀ, ਤੂੰ ਤਿਆਰ ਹੋ ਕੇ ਕਿੱਥੇ ਚੱਲੀ ਐ?
ਮੰਮੀ ਜੀ, ਤੁਸੀਂ ਵੀ ਨਾ ਟੋਕੇ ਬਿਨਾਂ ਨਹੀਂ ਰਹਿ ਸਕਦੇ। ਉਹ ਮੈਂ ਸ਼ਰਮਾ ਆਂਟੀ ਦੀ ਪਾਰਟੀ ਤੇ ਜਾ ਰਹੀ ਹਾਂ, ਉਹਨਾਂ ਦਾ ਕੱਲ ਮੈਨੂੰ ਫੋਨ ਆਇਆ ਸੀ।
ਅੱਛਾ, ਚੱਲ ਕੋਈ ਨਹੀਂ, ਤੂੰ ਜਾਇਆ। ਇਹ ਸੂਟ ਇਹ ਸੂਟ ਤਾਂ ਮੈਂ ਤੇਰੇ ਪਾਇਆ ਪਹਿਲਾਂ ਦੇਖਿਆ ਹੀ ਨਹੀਂ।
ਓਹੋ ਮੰਮੀ ਜੀ, ਉਹ ਤੁਸੀਂ ਕਿੱਥੋਂ ਪਾਇਆ ਦੇਖੋਗੇ? ਇਹ ਸੂਟ ਤਾਂ ਮੈਂ ਪਾਰਟੀ ਤੇ ਪਾਉਣ ਲਈ ਨਵਾਂ ਲੈ ਕੇ ਆਈ ਆ।
ਹਾਏ ਓ ਰੱਬਾ, ਫੇਰ ਨਵਾਂ ਸੂਟ? ਆ ਪਿੱਛੇ ਜੇ ਤਾਂ ਤੂੰ ਪਹਿਲਾਂ ਨਵੇਂ ਸੂਟ ਸਮਾ ਕੇ ਹਟੀ ਆਂ, ਨਹੀਂ ਉਹਨਾਂ ਚੋਂ ਹੀ ਕੋਈ ਇੱਕ ਪਾ ਲੈਂਦੀ।
ਮੰਮੀ ਜੀ, ਕੀ ਗੱਲਾਂ ਕਰੀ ਜਾਂਦੇ ਹੋ? ਉਹ ਮੈਂ ਸੋਸ਼ਲ ਮੀਡੀਆ ਤੇ ਪੋਸਟ ਪਾਉਣੀ ਹੁੰਦੀ ਆ, ਲੋਕਾਂ ਨੂੰ ਦੱਸਣਾ ਹੁੰਦਾ ਵੀ ਆਪਣਾ ਰੁਤਬਾ ਕੀ ਆ।
ਇੱਕ ਤਾਂ ਨਾ ਤੁਹਾਨੂੰ ਆਹ ਮੋਬਾਈਲਾਂ ਨੇ ਪੱਟ ਰੱਖਿਆ, ਪਤਾ ਨਹੀਂ ਹਰ ਗੱਲ ਤੁਸੀਂ ਸਟੇਟਸ ਤੇ ਕਿਉਂ ਪਾਉਣੀ ਹੁੰਦੀ ਆ, ਫੇਰ ਰੀਲਾਂ ਬਣਾਉਣ ਲੱਗ ਜਾਂਦੀ ਹੋ। ਨਹੀਂ ਬਿਨਾਂ ਕੁਝ ਫੋਨਾਂ ਤੇ ਪਾਏ ਤੁਹਾਡੇ ਰੋਟੀ ਨਹੀਂ ਹਜਮ ਆਉਂਦੀ।
ਮੰਮੀ ਜੀ, ਉਹ ਤੁਹਾਨੂੰ ਕੁਝ ਨਹੀਂ ਪਤਾ, ਤੁਸੀਂ ਠਹਿਰੇ ਪੁਰਾਣੇ ਜ਼ਮਾਨੇ ਦੇ, ਤੁਹਾਨੂੰ ਅੱਜ ਕੱਲ ਦੇ ਜ਼ਮਾਨੇ ਦੀ ਕੀ ਨੌਲੇਜ?
ਨਹੀਂ ਜੇ ਇਹ ਗੱਲ ਆ ਨਾ, ਤੁਹਾਡੇ ਨਾਲੋਂ ਤਾਂ ਨਾ ਸਾਡਾ ਜ਼ਮਾਨਾ ਹਜ਼ਾਰ ਦਰਜੇ ਵਧੀਆ ਸੀ। ਕੋਈ ਫੋਕੀ ਸ਼ੋਸ਼ੇਬਾਜ਼ੀ ਤਾਂ ਨਹੀਂ ਸੀ ਕਰਦਾ, ਨਹੀਂ ਸਾਰੇ ਪਿਆਰ ਨਾਲ ਮਿਲ ਕੇ ਰਹਿੰਦੇ ਸੀ।
ਉਹ ਬੱਸ ਕਰੋ ਮੰਮੀ ਜੀ, ਹੁਣ ਤੁਸੀਂ ਨਾ ਸ਼ੁਰੂ ਹੋ ਜਾਓ, ਹੋਰ ਮੇਰਾ ਮੂਡ ਖਰਾਬ ਕਰਕੇ ਧਰ ਦੋ। ਮੈਂ ਚੱਲੀ। ਉਹ ਨਹੀਂ ਨਹੀਂ, ਮੈਂ ਆ ਰਹੀ ਹਾਂ। ਨਹੀਂ, ਆਪਾਂ ਗੱਡੀ 'ਚ ਹੀ ਚੱਲਾਂਗੀਆਂ।
ਪਤਾ ਨਹੀਂ ਕੀ ਬਣੂ ਇਹਦਾ, ਸਿਆਣੇ ਦਾ ਕਹਿਆ ਤੇ ਔਲੇ ਦਾ ਖਾਦਾ ਬਾਅਦ ਚ ਹੀ ਪਤਾ ਲੱਗਦਾ। ਨਹੀਂ ਇੱਕ ਦਿਨ ਤਾਂ ਇਹ ਪਛਤਾਊਗੀ।
ਉਹ ਕੀ ਹੋ ਗਿਆ ਇੰਨੇ ਗੁੱਸੇ 'ਚ? ਫੋਨ ਕਿਉਂ ਬਗਮਾ ਸਿੱਟਿਆ? ਇਹਦਾ ਕੀ ਕਸੂਰ ਹੈ ਨਾਲੇ?
ਮੇਰੀ ਨਾ ਅੱਜ ਬੇਇੱਜ਼ਤੀ ਹੋ ਗਈ।
ਬੇਇੱਜ਼ਤੀ? ਉਹ ਪਰ ਕਿਉਂ? ਵਧੀਆ ਤੇਰੇ ਸੂਟ ਪਾਇਆ ਹੋਇਆ ਹੈ, ਸੱਜ ਧੱਜ ਕੇ ਗਈ ਐ, ਹੋਰ ਦੱਸ ਤੈਨੂੰ ਕੀ ਚਾਹੀਦਾ?
ਮੈਨੂੰ ਨਵਾਂ ਫੋਨ ਚਾਹੀਦਾ।
ਨਵਾਂ ਫੋਨ? ਓਏ ਆ ਵੀ ਤਾਂ ਨਵਾਂ ਹੀ ਐ, ਹਜੇ ਸਾਲ ਵੀ ਨਹੀਂ ਹੋਇਆ ਲਏ ਨੂੰ।
ਸਾਲ ਤਾਂ ਹੋ ਗਿਆ ਨਾ, ਫਿਰ ਇਹ ਕਿੱਧਰੋਂ ਨਵਾਂ ਰਹਿ ਗਿਆ? ਮੇਰੀਆਂ ਸਾਰੀਆਂ ਸਹੇਲੀਆਂ ਨੇ ਨਾ ਸੋਲਾਂ Pro ਲੈ ਰੱਖਿਆ, ਆਈਫੋਨ ਨਵਾਂ, ਮੈਂ ਤਾਂ ਆਪ ਉਹੀ ਲੈਣਾ।
ਉਹ ਹਿੱਲ ਗਈ ਤੂੰ? ਉਹ ਤੈਨੂੰ ਪਤਾ ਵੀ ਐ ਕਿੰਨਾ ਮਹਿੰਗਾ ਹੁੰਦਾ ਉਹ?
ਕਿੰਨਾ ਕੁ ਮਹਿੰਗਾ ਆ? ਡੇਢ ਕੁ ਲੱਖ ਦਾ ਹੀ ਆ, ਐਵੇਂ ਮਹਿੰਗਾ ਮਹਿੰਗਾ ਲਾ ਰੱਖੀ ਆ।
ਉਹ ਮੈਡਮ, ਸੁਰਤ ਟਿਕਾਣੇ ਆ ਤੇਰੀ? ਤੈਨੂੰ ਡੇਢ ਲੱਖ ਥੋੜਾ ਲੱਗਦਾ ਕਿ ਕਿਸੇ ਦਰਖਤ ਨੂੰ ਉੱਗਿਆ ਹੋਇਆ ਵੀ ਮੈਂ ਪੱਟ ਕੇ ਤੈਨੂੰ ਆਈਫੋਨ ਲਿਆ ਦਾਂ?
ਮੈਂ ਨਹੀਂ ਤੁਹਾਡੀ ਕੋਈ ਵੀ ਗੱਲ ਸੁਣਨੀ, ਮੈਂ ਤਾਂ ਆਈਫੋਨ ਲੈਣਾ ਤਾਂ ਲੈਣਾ ਹੀ ਆ।
ਉਹ ਸ਼ੈਲੀ, ਇਹ ਸੂਟ ਨਹੀਂ, ਇਹ ਫੋਨ ਹੈ, ਉਹ ਵੀ ਡੇਢ ਲੱਖ ਦਾ। ਸੂਟ ਤਾਂ ਤੇਰਾ ਚਾਰ ਪੰਜ ਹਜ਼ਾਰ ਚ ਆ ਜਾਂਦਾ, ਉਹ ਮੈਂ ਡੇਢ ਲੱਖ ਰੁਪਇਆ ਕਿੱਥੋਂ ਲੈ ਕੇ ਆਊਂ?
ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਕਰੋ। ਮੈਂ ਜਿਹੜੀ ਗੱਲ ਕਹਿਤੀ ਨਾ, ਬਸ ਉਹ ਮੇਰੀ ਹੁਣ ਪੂਰੀ ਕਰ ਦਿਓ ਤੁਸੀਂ।
ਉਹ ਮੇਰੇ ਲਵੇ ਨਹੀਂ ਹੈਗੇ ਇੰਨੇ ਪੈਸੇ ਪੂਸੇ, ਨਵਾਂ ਫੋਨ ਚਾਹੀਦਾ।
ਹੈਗੇ ਨੇ, ਮੇਰੀ ਵਾਰੀ ਮੇਰੀ ਵਾਰੀ ਐ ਕਿਉਂ ਕਰਦੇ ਹੁੰਦੇ ਹੋ?
ਤੀਏ ਦਿਨ ਤੂੰ ਆਪਣੀਆਂ ਡਿਮਾਂਡਾਂ ਪੂਰੀਆਂ ਕਰਦੀਆਂ, ਕਦੇ ਮੈਨੂੰ ਸੂਟ ਚਾਹੀਦਾ, ਕਦੇ ਕੁਛ ਚਾਹੀਦਾ। ਮੈਂ ਨਹੀਂ ਲਾ ਸਕਦਾ ਇੰਨੇ ਤੇਰੇ ਤੇ ਪੈਸੇ।
ਦੇਖਿਓ ਜੀ ਕਿਵੇਂ ਦੋਏ ਜਾਣੇ ਲੜਨ ਲੱਗੇ ਹੋਏ ਨੇ, ਕਿਵੇਂ ਬੋਲ ਬੋਲ ਨਾ ਇਹਨਾਂ ਨੇ ਘਰ ਸਿਰ ਤੇ ਚੱਕ ਰੱਖਿਆ।
ਨਹੀਂ,
ਉਹ ਫੇਰ ਗਲਤੀ ਵੀ ਤੁਹਾਡੀ ਏ ਆ।
ਸਾਡੀ ਸਾਡੀ ਕੀ ਗਲਤੀ ਆ?
ਉਹ ਪਹਿਲਾਂ ਤਾਂ ਚਾਉ ਲਾਡ ਦੇ ਵਿੱਚ ਸ਼ੈਲੀ ਦੀ ਹਰ ਜਿੱਦ ਤੁਸੀਂ ਪੂਰੀ ਕੀਤੀ ਆ, ਹੁਣ ਭੁਗਤੋ ਨਤੀਜੇ। ਤੇ ਉਹ ਵੀ ਸਿਰ ਚੜ ਚੜ ਕੇ ਬੋਲ ਰਹੀ ਆ। ਕਰ ਲਓ ਉਹਦੀਆਂ ਡਿਮਾਂਡਾਂ ਹੁਣ ਪੂਰੀਆਂ।
ਉਹ ਮੇਰੇ ਲਵੇ ਨਹੀਂ ਹੈਗੇ ਇੰਨੇ ਪੈਸੇ ਪੂਸੇ, ਨਵਾਂ ਫੋਨ ਚਾਹੀਦਾ।
ਹੈਗੇ ਨੇ, ਮੇਰੀ ਵਾਰੀ
ਤੀਏ ਦਿਨ ਤੂੰ ਆਪਣੀਆਂ
ਭਲਾ ਹੁਣ ਰਾਜ ਨੂੰ, ਮੇਰੇ ਤੋਂ ਇਹ ਰੋਜ਼ ਰੋਜ਼ ਦਾ ਕਲੇਸ਼ ਝੱਲਿਆ ਜਾਂਦਾ।
ਹਾਂਜੀ ਰਾਜ,
ਤੈਨੂੰ ਕਹਿ ਦੇਣਾ ਨਹੀਂ।
ਚਾਹੀਦਾ।
ਰਾਜ ਮੇਰੀ ਗੱਲ ਸੁਣੀ
ਆਇਆ ਮੰਮੀ, ਦਿਓ ਇਹਨੂੰ ਨਵਾਂ ਸੂਟ ਲਿਆ ਕੇ।
ਮੈਨੂੰ ਨਵਾਂ ਫੋਨ ਚਾਹੀਦਾ, ਜਿੱਥੋਂ ਮਰਜ਼ੀ ਲੈ ਕੇ ਆਓ।
ਉਹ ਤੂੰ ਜਾ, ਨਹੀਂ ਆਉਂਦਾ ਫੋਨ ਨਵਾਂ। ਹਾਂਜੀ ਮੰਮੀ ਜੀ।
ਆ ਤੇਰੇ ਨਾ ਡੈਡੀ ਕੁਛ ਕਹਿ ਰਹੇ ਨੇ, ਸੁਣ ਲੈ।
ਹਾਂਜੀ ਡੈਡੀ ਜੀ, ਬੋਲੋ।
ਇਹ ਕੀ ਹੋ ਰਿਹਾ? ਕਿਉਂ ਲੜ ਰਹੇ ਹੋ ਤੁਸੀਂ?
ਕੁਛ ਨਹੀਂ ਡੈਡੀ ਜੀ, ਐਵੇਂ ਮਾੜੀ ਜੀ ਗੱਲ ਪਿੱਛੇ ਮੇਰੇ ਨਾਲ ਬੈਸੀ ਜਾਂਦੀ ਹੈ।
ਮਾੜੀ ਗੱਲ? ਆਈਫੋਨ ਤੈਨੂੰ ਛੋਟੀ ਗੱਲ ਲੱਗਦੀ ਆ?
ਡੈਡੀ ਜੀ, ਮੈਂ ਉਹਨੂੰ ਸਮਝਾਉਣ ਲੱਗਿਆ ਹੋਇਆ।
ਉਹਨੂੰ ਕੀ ਸਮਝਾਵੇਂਗਾ? ਚਮੜਾਈ ਵੀ ਤਾਂ ਤੁਹਾਡੀ ਹੋਈ ਆ।
ਫਿਰ ਡੈਡੀ ਜੀ, ਮੈਂ ਉਹਨੂੰ ਇੰਨਾ ਮਹਿੰਗਾ ਫੋਨ ਵੀ ਨਹੀਂ ਲੈ ਕੇ ਦੇ ਸਕਦਾ, ਮੇਰੇ ਸਿਰ ਤੇ ਤਾਂ ਪਹਿਲਾਂ ਹੀ ਐਡੇ ਐਡੇ ਕਰਜ਼ੇ ਖੜੇ ਨੇ।
ਅੱਛਾ, ਹੁਣ ਇਹ ਕਲੇਸ਼ ਆਈਂ ਚੱਲੂਗਾ? ਇਹ ਕਲੇਸ਼ ਦੇ ਕੀ ਨਤੀਜੇ ਨਿਕਲਣੇ ਨੇ, ਕਦੇ ਸੋਚਿਆ ਤਾਂ?
ਡੈਡੀ ਜੀ, ਪਰ ਹੁਣ ਮੈਂ ਵੀ ਕੀ ਕਰਾਂ, ਇੰਨੀਆਂ ਜਿੱਦਾਂ ਤਾਂ ਮੈਂ ਵੀ ਨਹੀਂ ਨਾ ਪੂਰੀਆਂ ਕਰ ਸਕਦਾ।
ਇਹ ਗੱਲ ਤਾਂ ਉਹ ਤੈਨੂੰ ਸੋਚਣੀ ਦੀ ਜਿਸ ਦਿਨ ਤਾਂ ਉਹਦੀ ਪਹਿਲੀ ਜਿੱਦ ਪੂਰੀ ਕੀਤੀ ਆ। ਜਾਂ ਇਹਨੂੰ ਲਿਆ ਦੇ ਐਫ ਡੀ, ਉਹ ਤੋਂ ਤੜਵਾ ਕੇ ਇਹ ਉਹਨੂੰ ਫੋਨ ਲਿਆ ਦੂਗਾ।
ਨਹੀਂ ਨਹੀਂ ਡੈਡੀ ਜੀ, ਐਫ ਡੀ ਕਿਉਂ ਤੁੜਵਾਉਣੀ ਹੈ, ਉਹ ਵੀ ਇੱਕ ਆਈਫੋਨ ਪਿੱਛੇ?
ਫੇਰ ਪੁੱਤ, ਰੋਜ਼ ਰੋਜ਼ ਦਾ ਕਲੇਸ਼ ਵੀ ਚੰਗਾ ਨਹੀਂ। ਤੈਨੂੰ ਪਤਾ ਕਲੇਸ਼ ਦਾ ਮੂੰਹ ਸਿਰ ਕਾਲਾ ਹੀ ਹੁੰਦਾ।
ਜੀ ਤੁਸੀਂ ਨਾ ਮੁੰਡੇ ਨੂੰ ਐਵੇਂ ਹੀ ਇੰਨਾ ਬੋਲ ਪਏ। ਇਹ ਗੱਲ ਸ਼ੈਲੀ ਨੂੰ ਵੀ ਤਾਂ ਸਮਝਣੀ ਚਾਹੀਦੀ ਹੈ ਵੀ ਆਹ ਸਹੇਲੀਆਂ ਦੇ ਚੱਕਰ 'ਚ ਸ਼ੈਲੀ ਆਪਦਾ ਹੀ ਘਰ ਪੱਟਣ ਲੱਗੀ ਪਈ ਆ।
ਉਹ ਹੁਣ ਐਵੇਂ ਮੂੰਹ ਜਿਹਾ ਨਾ ਫੁਲਾ ਕੇ ਬੈਠ।
ਮੇਰਾ ਆਈਫੋਨ।
ਉਹ ਤੂੰ ਕਿਉਂ ਨਹੀਂ ਸਮਝਦੀ ਗੱਲ ਨੂੰ? ਉਹ ਮੇਰਾ ਐਡਾ ਬਿਜ਼ਨਸ ਨਹੀਂ ਵੀ ਮੈਂ ਤੇਰੀਆਂ ਹਰ ਡਿਮਾਂਡਾਂ।
ਕੀ ਡਿਮਾਂਡ ਆ? ਜੇ ਮੈਨੂੰ ਫੋਨ ਨਾ ਨਾ ਮਿਲਿਆ ਫੇਰ?
ਓਏ ਹੌਲੀ ਬੋਲ, ਡੈਡੀ ਘਰੇ ਬੈਠੇ ਨੇ, ਤੇਰੀਆਂ ਆਵਾਜ਼ਾਂ ਬਾਹਰ ਥਾਈ ਜਾਂਦੀਆਂ ਨੇ। ਬਾਲਾ ਨਾ ਹੁਣ ਔਖਾ ਜਿਹਾ ਹੋ ਕੇ ਨਾ ਦਿਖਾ, ਤੈਨੂੰ ਬਸ ਤੇਰਾ ਫੋਨ ਮਿਲ ਜੂਗਾ।
ਸੱਚੀ?
ਹਾਂ ਹਾਂ।
ਲੈ, ਪਹਿਲਾਂ ਹੀ ਮੈਨੂੰ ਕਹਿ ਦਿੰਦੇ, ਇੰਨਾ ਬੁਲਾਉਣਾ ਜ਼ਰੂਰੀ ਸੀ ਮੈਨੂੰ? ਇੱਕ ਮਿੰਟ, ਮੇਰੀ ਸਹੇਲੀ ਦਾ ਫੋਨ ਆਇਆ, ਮੈਂ ਗੱਲ ਕਰਕੇ ਆਈ ਹੁਣੇ। ਹਾਂ, ਹੁਣ ਬੋਲ।
ਤੈਨੂੰ ਪਤਾ ਰੇਣੂ ਦਾ ਤਲਾਕ ਹੋਣ ਜਾ ਰਿਹਾ।
ਕੀ ਕਿਹਾ? ਤਲਾਕ?
ਹਾਂ, ਤਲਾਕ।
ਪਰ ਕਿਉਂ?
ਜਿਹੜੀਆਂ ਉਹ ਆਪਣੇ ਸਾਹਮਣੇ ਹਵਾ ਮਾਰਦੀ ਸੀ ਨਾ, ਮਹਿੰਗੇ ਮਹਿੰਗੇ ਸੂਟਾਂ ਦਾ, ਪਰਸਾਂ ਦਾ, ਗਹਿਣਿਆਂ ਦਾ,
ਹਾਂ ਹਾਂ, ਅੱਗੇ ਤਾਂ ਦੱਸ।
ਉਹ ਸਭ ਧੋਖਾ ਸੀ, ਧੋਖਾ।
ਕੀ ਮਤਲਬ? ਕਾਹਦਾ ਧੋਖਾ?
ਉਹ ਯਾਰ, ਉਹ ਨਾ ਆਪਣੇ ਘਰ ਵਾਲੇ ਦੇ ਪੈਸੇ ਚੋਰੀ ਕਰਦੀ ਸੀ, ਉਹੀ ਚੋਰੀ ਕੀਤੇ ਪੈਸੇ ਦਾ ਸਮਾਨ ਲਿਆਉਂਦੀ ਸੀ।
ਇੰਨਾ ਕੁਛ ਕਰਤਾ ਉਹਨੇ ਤੇ ਉਹਦੇ ਹਸਬੈਂਡ ਨੂੰ ਕਦੇ ਪਤਾ ਨਹੀਂ ਲੱਗਿਆ ਵੀ ਉਹ ਇਹ ਕੁਛ ਕਰ ਰਹੀ ਆ?
ਉਹਦੇ ਹਸਬੈਂਡ ਨੂੰ ਸ਼ੱਕ ਤਾਂ ਸੀ, ਜਦੋਂ ਉਹ ਪੁੱਛਦਾ ਸੀ ਪੈਸੇ ਘੱਟ ਨੇ ਜਾਂ ਹੈ ਹੀ ਨਹੀਂ, ਤਾਂ ਰੇਣੂ ਕਹਿ ਦਿੰਦੀ ਸੀ ਕਿ ਤੁਸੀਂ ਕਿਤੇ ਰੱਖ ਕੇ ਭੁੱਲ ਗਏ ਹੋਵੋਗੇ।
ਨਾ ਜਿਹੜੇ ਉਹ ਨਵੇਂ ਸੂਟ ਤੇ ਗਹਿਣੇ ਪਾ ਕੇ ਆਉਂਦੇ ਸੀ ਉਹ?
ਇਹਨਾਂ ਚੀਜ਼ਾਂ ਲਈ ਵੀ ਉਹ ਝੂਠ ਬੋਲਦੀ ਸੀ, ਕਹਿੰਦੀ ਸੀ ਇਹ ਸਭ ਮੇਰੇ ਪੇਕਿਆਂ ਨੇ ਦਿੱਤੇ ਨੇ।
ਇੰਨਾ ਝੂਠ!
ਪਰ ਇਸ ਸਭ ਦਾ ਫਾਇਦਾ ਕੀ ਹੋਇਆ? ਆਪਦੇ ਦਿਖਾਵੇ ਦੇ ਚੱਕਰ 'ਚ ਹੀ ਆਪਦਾ ਤਲਾਕ ਕਰਵਾ ਬੈਠੀ। ਉਹ ਉਹਦੇ ਨਾਲੋਂ ਤਾਂ ਆਪਾਂ ਹੀ ਚੰਗੇ ਆਂ। ਆਪਾਂ ਆਪਣੇ ਘਰ ਵਾਲਿਆਂ ਨੂੰ ਦੁਖੀ ਕਰਕੇ ਜਾਂ ਚੋਰੀ ਕਰਕੇ ਸ਼ੋਸ਼ੇਬਾਜ਼ੀਆਂ ਤਾਂ ਨਹੀਂ ਕਰਦੀਆਂ।
ਕਿਉਂ ਨਹੀਂ ਤੁਸੀਂ ਮੇਰੀ ਖੁਸ਼ੀ ਦਾ ਧਿਆਨ ਰੱਖਦੇ?
ਉਹ ਮੈਨੂੰ ਤੇ ਤੋਂ ਤਲਾਕ ਚਾਹੀਦਾ, ਮੈਂ ਨਹੀਂ ਤੇਰੀਆਂ ਡਿਮਾਂਡਾਂ ਡਮੂੰਡਾਂ ਪੂਰੀਆਂ ਕਰ ਸਕਦਾ।
ਤਲਾਕ? ਨਹੀਂ ਨਹੀਂ, ਮੈਂ ਨਹੀਂ ਇਹ ਹੋਣ ਦਿੰਦੀ।
ਵੀਰੇ, ਮੈਨੂੰ ਫੋਨ ਚਾਹੀਦਾ ਹਰ ਹਾਲਤ 'ਚ, ਉਹ ਵੀ ਕੱਲ ਨੂੰ। ਇਹ ਕੀ ਕੀਤਾ? ਉਹ ਮੈਂ ਤੇਰਾ ਹੀ ਕੰਮ ਕਰ ਰਿਹਾ।
ਜੀ ਮਾਫ ਕਰ ਦਿਓ, ਮੈਨੂੰ ਨਹੀਂ ਚਾਹੀਦਾ ਹੁਣ ਕੋਈ ਫੋਨ।
ਸ਼ੈਲੀ, ਕੀ ਹੋ ਗਿਆ ਤੈਨੂੰ? ਉਹ ਟੈਨਸ਼ਨ ਨਾ ਲੈ, ਤੇਰੇ ਸ਼ੌਕ ਪੂਰੇ ਕਰਨ ਲਈ ਨਾ ਮੈਂ ਦਿਨ ਰਾਤ ਕੰਮ ਕਰੂੰਗਾ।
ਜੀ ਹੋਰ ਸ਼ਰਮਿੰਦਾ ਨਾ ਕਰੋ, ਮੈਂ ਤਾਂ ਪਹਿਲਾਂ ਹੀ ਬਹੁਤ ਵੱਡੀ ਗਲਤੀ ਕਰ ਬੈਠੀ ਆ। ਵਾਧੂ ਦੇ ਦਿਖਾਵੇ ਦੇ ਚੱਕਰਾਂ 'ਚ ਮੈਂ ਤੁਹਾਡੇ ਗਲ ਗੁੱਠਾ ਦਿੱਤਾ ਪਿਆ, ਪਰ ਹੁਣ ਨਾ ਮੈਂ ਇਹ ਗੱਲ ਚੰਗੀ ਤਰ੍ਹਾਂ ਸਮਝ ਗਈ ਆ, ਇਹਦੇ ਵਿੱਚ ਕੁਝ ਨਹੀਂ ਰੱਖਿਆ, ਉਲਟਾ ਆਪਣਾ ਹੀ ਨੁਕਸਾਨ ਆ। ਦੁਨੀਆ ਸਾਹਮਣੇ ਦਿਖਾਵੇ ਕਰਕੇ ਨਾ ਕੁਝ ਹਾਸਿਲ ਨਹੀਂ ਹੁੰਦਾ। ਮੈਂ ਹੁਣ ਇਹ ਗੱਲ ਨੂੰ ਨਾ ਚੰਗੀ ਤਰ੍ਹਾਂ ਸਮਝ ਗਈ ਆ।
ਸ਼ੈਲੀ, ਮੈਂ ਨਾ ਤੇਰੀ ਖੁਸ਼ੀ ਲਈ ਕੁਝ ਵੀ ਕਰਨ ਨੂੰ ਤਿਆਰ ਆ, ਪਰ ਨਾ ਆਪਦਾ ਰੁਤਬਾ ਉੱਚਾ ਚੱਕਣ ਲਈ ਰਿਸ਼ਤੇਦਾਰਾਂ ਤੇ ਸਹੇਲੀਆਂ ਦੇ ਮੂਹਰੇ ਸ਼ੋਸ਼ੇਬਾਜ਼ੀ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਉਹ ਲੋਕੀ ਤਾਂ ਕਮਲੇ ਹੁੰਦੇ ਨੇ ਜਿਹੜੇ ਆਪਦੀ ਕਮਾਈ ਦਾ ਦਿਖਾਵਾ ਕਰਦੇ ਨੇ, ਨਾਲੇ ਸ਼ੋਸ਼ੇਬਾਜ਼ੀਆਂ ਕਰਦੇ ਨੇ, ਤੇ ਇਹ ਕੁਝ ਕਰਨ ਨੂੰ ਉਹ ਕਰਜ਼ੇ ਚੱਕਦੇ ਨੇ, ਤੇ ਕਰਜ਼ੇ ਉਤਾਰਦੇ ਉਤਾਰਦੇ ਉਹਨਾਂ ਦੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਇਸ ਲਈ ਨਾ ਕਦੇ ਵੀ ਦਿਖਾਵਾ ਨਹੀਂ ਕਰਨਾ ਚਾਹੀਦਾ। ਸਿਆਣੇ ਸੱਚ ਹੀ ਕਹਿੰਦੇ ਨੇ, ਜਿੰਨੀ ਚਾਦਰ ਹੈ ਨਾ ਉਨੀ ਪੈਰ ਪਸਾਰਨੇ ਚਾਹੀਦੇ ਨੇ।
ਜੀ ਮੈਂ ਨਾ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਗਈ ਆ ਤੇ ਉਮੀਦ ਕਰਦੀ ਆ ਕਿ ਤੁਸੀਂ ਵੀ ਸਮਝ ਗਏ ਹੋਵੋਗੇ। ਤੇ ਹੁਣ ਜਿਨ੍ਹਾਂ ਨੂੰ ਸਾਡੀ ਵੀਡੀਓ ਪਸੰਦ ਆਈ ਆ ਨਾ ਜੀ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹਾਂ, ਜਿਹੜੇ ਸਾਡੇ ਚੈਨਲ ਨਾਲ ਨਵੇਂ ਜੁੜੇ ਨੇ, ਉਹ ਆਪਣੇ ਚੈਨਲ ਨੂੰ, ਯਾਨੀ ਕਿ ਸ਼ੈਲੀ ਰਾਜ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਇਸ ਵੀਡੀਓ ਵਿੱਚ ਦਿੱਤਾ ਹੋਇਆ ਮੈਸੇਜ ਕਿੱਦਾਂ ਦਾ ਲੱਗਿਆ।
ਸਾਡੀ ਵੀਡੀਓ।
ਛੇਤੀ ਹੀ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।